ਹਾਂਜੀ ਦੋਸਤੋ, ਜਿਹੜਾ ਨਜ਼ਾਰਾ ਨਹਿਰਾਂ ਦੇ ਵਿੱਚ ਅਤੇ ਦਰਿਆਵਾਂ ਦੇ ਵਿੱਚ ਤੈਰਨੇ ਦਾ ਆਉਂਦਾ, ਉਹ ਨਜ਼ਾਰਾ ਸਵੀਮਿੰਗ ਪੂਲ ਦੇ ਵਿੱਚ ਨਹੀਂ ਆਉਂਦਾ ਕਦੇ ਵੀ। ਇਹ ਹੈ ਸ਼ਾਹ ਨਹਿਰ, ਜੋ ਮੁਕੇਰੀਆਂ ਤੋਂ ਲੈ ਕੇ ਹਾਜੀਪੁਰ ਤਲਵਾੜਾ ਰੋਡ ਨੂੰ ਜਾਂਦੀ ਹੈ। ਮੇਰੇ ਸਹੁਰਿਆਂ ਦਾ ਪਿੰਡ ਹੈ ਜੀ ਭੱਲੋਵਾਲ ਕੁੱਲੀਆਂ, ਉੱਥੇ ਨਹਿਰ ਹੈ ਸ਼ਾਹ ਨਹਿਰ। ਉੱਥੇ ਅੱਜ ਗਏ ਸੀ, ਗਰਮੀ ਬਹੁਤ ਸੀ। ਕਈ ਸਾਲਾਂ ਦੇ ਬਾਅਦ ਅੱਜ ਫੇਰ ਨਹਿਰ ਦੇ ਵਿੱਚ ਤੈਰਨ ਦਾ ਮੌਕਾ ਮਿਲਿਆ, ਸੋ ਬਹੁਤ ਹੀ ਆਨੰਦ ਆਇਆ। ਸੋ ਜਿਹਨਾਂ ਨੂੰ ਤੈਰਨੇ ਆਂਦਾ, ਉਹੀ ਨਹਿਰ ਦੇ ਵਿੱਚ ਵੀਰੋ ਵੜਿਓ। ਆਮ ਬੰਦਾ ਸਾਡੀ ਰੀਸ ਕਰਕੇ ਨਹਿਰਾਂ ਦੇ ਵਿੱਚ ਨਾ ਛਾਲ ਮਾਰਿਓ। ਸ਼ੁਕਰੀਆ, ਮਿਹਰਬਾਨੀ ਜੀ। ਸੋ ਤੁਸੀਂ ਆਨੰਦ ਲਓ ਅਤੇ ਜਿਹਨੂੰ ਤੈਰਨੇ ਆਂਦਾ ਉਹ ਨਹਿਰ ਦੇ ਵਿੱਚ ਵੜਿਓ, ਜਿਹਨੂੰ ਨਹੀਂ ਤੈਰਨੇ ਆਂਦਾ ਮੇਰਾ ਵੀਰ ਨਹਿਰ ਤੋਂ ਦੂਰ ਹੋ ਕੇ ਨਜ਼ਾਰਾ ਦੇਖਿਓ। ਤੁਸੀਂ ਸਵੀਮਿੰਗ ਪੂਲ ਦੇ ਵਿੱਚ ਹੀ ਤਾਰੀਆਂ ਲਾਓ, ਕਿਉਂਕਿ ਉੱਥੇ ਪਾਣੀ ਡੁੱਬਣ ਯੋਗ ਨਹੀਂ ਹੁੰਦਾ। ਸੋ ਨਹਿਰਾਂ ਦੇ ਪਾਣੀ ਦੀ ਕੋਈ ਹਾਲਤ ਨਹੀਂ ਹੁੰਦੀ, ਇਹਨਾਂ ਦੀ ਕੋਈ ਸੀਮਾ ਨਹੀਂ ਹੁੰਦੀ ਵੀ ਕਿੰਨੀ ਕੁ ਡੂੰਘੀ ਹੈ ਅਤੇ ਕਿੰਨੇ ਕੁ ਘੱਟ ਪਾਣੀ ਹੈ। ਸੋ ਦੋਸਤੋ, ਆਪਣਾ ਖਿਆਲ ਰੱਖਿਓ, ਆਹ ਵੀਡੀਓ ਦੇਖਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਉਹਨਾਂ ਨੂੰ ਦੱਸਿਓ ਜਿਹੜੇ ਟਿਊਬਾਂ ਦੇ ਵਿੱਚ ਹਵਾ ਭਰਾ ਕੇ ਤੈਰਦੇ ਆ, ਕਈ ਵਾਰੀ ਉਹ ਵੀ ਨਹਿਰਾਂ ਦੇ ਵਿੱਚ ਡੁੱਬ ਜਾਂਦੇ ਆ, ਦਰਿਆਵਾਂ ਵਿੱਚ ਡੁੱਬ ਜਾਂਦੇ ਆ। ਸੋ ਜਿਹਨਾਂ ਨੂੰ ਬਿਲਕੁਲ ਪਰਮਾਤਮਾ ਨੇ ਤੈਰਨ ਦੀ ਸ਼ਕਤੀ ਦਿੱਤੀ ਹੈ, ਉਲਟੀ ਤਾਰੀ ਜਾਂ ਸਿੱਧੀ ਤਾਰੀ ਜਾਂ ਗੋਤਾਖੋਰ ਤਾਰੀ, ਉਹੀ ਮੇਰੇ ਵੀਰ ਨਹਿਰਾਂ 'ਤੇ ਅਤੇ ਦਰਿਆਵਾਂ ਦੇ ਵਿੱਚ ਤੈਰਿਓ, ਕਿਉਂਕਿ ਸਾਡਾ ਬਚਪਨ ਦਾ ਐਕਸਪੀਰੀਅੰਸ ਹੈ। ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਵਿਖੇ ਸਰੋਵਰ ਵੀ ਹੈ ਅਤੇ ਨਾਲ ਸਤਲੁਜ ਦਰਿਆ ਵੀ।
ਸੋ ਡੂੰਘੇ ਪਾਣੀਆਂ ਤੋਂ ਬਚ ਕੇ ਆਪਣਾ ਖਿਆਲ ਰੱਖਿਓ ਜੀ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। ਸ਼ੁਕਰੀਆ, ਮਿਹਰਬਾਨੀ ਜੀ।